ਇਹੀ ਮੈਂ ਲੋਕਾਂ ਤੋਂ ਬੋਲ ਰਿਹਾ ਕਿ ਜਿਹੜਾ ਥੋੜੇ ਦਿਨ ਪਹਿਲਾਂ ਤਿੰਨ ਚਾਰ ਦਿਨ ਪਹਿਲਾਂ ਇੱਕ ਮੁੱਦਾ ਸੀ ਨਾਮਨਪੁਰ ਕਲੋਰਾ ਟੂਰਨਾਮੈਂਟ ਦਾ ਤੇ ਸਾਡਾ ਮੁੰਡਾ ਜੀ ਗੋਸ਼ਾ ਉਸ ਤੋਂ ਬੈਟਰੇ ਤੋਂ ਨਿਕਲਿਆ ਸੀ ਇਹਨਾਂ ਦਾ ਟ੍ਰੇਨਰ ਦਾ ਕੋਈ ਮਸਲਾ ਸੀਗਾ ਉਹ ਸਾਡੀ ਯੂ ਕਮੇਟੀ ਨਾਲ ਗੱਲਬਾਤ ਹੋ ਗਈ ਹੈ ਸਾਡਾ ਉਹਨਾਂ ਨਾਲ ਪੂਰੇ ਸੈਕਸਫਾਇਡ ਆ ਗਿਆ ਦੂਜੇ ਨਾਲ ਤੇ ਜਿਹੜਾ ਮਸਲਾ ਸੀ ਇਹ ਨਿਬੜ ਚੁੱਕਿਆ ਤੇ ਹੁਣ ਮੇਰਾ ਭਾਈ ਇਹਦੇ ਤੇ ਰੇਤਾ ਪਾਉ ਤੇ ਇਹ ਸਾਡਾ ਨਗਰ ਬੈਠਾ ਸਾਰਾ ਇਹ ਗੱਲ ਨਾਲ ਸਹਿਮਤ ਹੈ ਸਾਡੀ ਉਧਰ ਕਮੇਟੀ ਨਾਲ ਵੀ ਗੱਲ ਹੋ ਗਈ ਹੈ ਇਸ ਤੋਂ ਬਾਅਦ ਇਹਦਾ ਕੋਈ ਮਸਲਾ ਨਹੀਂ ਰਿਹਾ ਤੇ ਇਹਨੂੰ ਥੋੜਾ ਜਿਹਾ ਬੱਚ ਜਿਹੜੇ ਨਕਲੀ ਕੋਚ ਆ ਬਸ ਇਹ ਕਹਿਣਾ ਚਾਹੁੰਦੇ ਆ ਵੀ ਇਹਨਾਂ ਤੋਂ ਭਰੇਜ ਕਮੇਟੀ ਵੀ ਕਰੇ ਤੇ ਪਲੇਅਰ ਵੀ ਕਰੇ ਇੱਕ ਵੱਡੀ ਪਲੇਅਰਾਂ ਦਾ ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਕੋਸ਼ੇ ਦੇ ਨਾਲ ਖੜੇ ਆ ਪਲੇਅਰ ਦਾ ਸਾਥ ਦਿੱਤਾ ਜਿੱਦਾਂ ਬਾਈ ਨੇ ਦੱਸਿਆ ਕਿ ਵਿੱਚ ਜਿਹੜੀ ਮਿਸਅੰਡਰਸਟੈਂਡਿੰਗ ਸੀ ਉਹ ਕੋਚਾਂ ਨੇ ਬਣਾ ਦਿੱਤੀ ਹੈ ਨਕਲੀ ਕੋਚਾਂ ਨੇ ਕੋਚ ਅਸਲੀ ਹੱਸਦੇ ਜਾਂਦੇ ਆ ਸ਼ਖਤ ਕੋਚ ਪਰ ਕੋਚ ਇੰਨੇ ਇਤਾਂ ਦੇ ਵੀ ਆ ਜਿਨ੍ਹਾਂ ਦੇ ਕੰਪਨੀ ਦੇ ਤਰਾਚੇ ਆ ਪਰ ਜਿਹੜੇ ਮਿਲਰ ਕੇ ਨਕਲੀ ਕੋਚ ਬਣੇ ਕਰਦੇ ਆ ਤੋਂ ਇੱਥੋਂ ਵੱਲੇ ਤੋਂ ਇੱਥੋਂ ਵੱਲੇ ਕਲੇਰਾਂ ਨੂੰ ਦੱਸਣਾ ਕੁਝ ਹੋਰ ਹੈ ਕਰਨਾ ਕੁਝ ਹੋਰ ਹੈ ਉਹ ਬੰਦਿਆਂ ਦਾ ਸਾਰਾ ਇਹ ਪਾਇਆ